ਸਨਮਾਨ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ ਜਾਂ ਤੁਹਾਨੂੰ?
ਸਾਨੂੰ ਤਾਂ ਉਹ ਮੂਹਰੇ ਰੱਖਤੇ ਆ ਜੀ।
ਬੈਠਿਆਂ ਦੇ ਅੱਗੇ ਰੱਖਤੇ?
ਮੂਹਰੇ ਮਾਰ ਰੱਖਤੇ ਆ, ਜਿਹੜਾ ਅਪਮਾਨ ਆ, ਮਾਨ ਨਹੀਂ।
ਸਟੇਡੀਅਮ ਦੇ ਵਿੱਚ ਹੁੰਦਾ ਹੁੰਦਾ ਸੀਗਾ, ਉਦੋਂ ਮੰਤਰੀ ਜੀ ਆਪ ਦੇ ਗਲ ਵਿੱਚ ਲੋਈ ਪਾਉਂਦੇ ਹੁੰਦੇ ਸੀਗੇ। ਹੁਣ ਤਾਂ ਇਸ ਤਰ੍ਹਾਂ ਜਿਵੇਂ ਅੱਗੇ ਰੋਟੀ ਛੱਡਣੀ ਹੁੰਦੀ ਆ, ਉਹ ਗੱਲ ਆ। ਇਹ ਕੀ ਹੋਇਆ? ਅਗਲੇ ਪਾਸੇ ਕੁਰਸੀ ਦੇ ਉੱਤੇ ਰੱਖਤੇ, ਲੱਡੂ ਰੱਖਤੇ, ਫਲਾਣਾ ਰੱਖਤਾ, ਇਹ ਕੀ ਹੈ? 150 ਦੇ ਲੱਡੂਆਂ ਦੇ ਭੁੱਖੇ ਨਹੀਂ, ਲੱਡੂ ਸਾਡੇ ਘਰੇ ਬਥੇਰੇ ਬਹੁਤਾ।
ਪਹਿਲਾਂ ਹੀ ਇਹਨਾਂ ਦੇ ਮੂਹਰੇ ਧਰ ਦਿੱਤੇ ਗਏ ਨੇ ਪਹਿਲਾਂ ਹੀ, ਇਹ ਫਰੀਡਮ ਫਾਈਟਰਾਂ ਦੇ ਪਰਿਵਾਰ ਨੇ। ਸਨਮਾਨ ਨੇ ਉਹ ਪਹਿਲਾਂ ਦੇਤੇ ਆ, ਮੰਤਰੀ ਸਾਹਿਬ ਅਜੇ ਆਏ ਨਹੀਂਗੇ। ਕੀ ਲੱਗਦਾ ਕਿ ਇਹ ਮਤਲਬ ਇੱਕ ਫਾਰਮੈਲਿਟੀ ਆ?
ਸਾਡੇ ਭਾਅ ਦਾ ਫਾਰਮੈਲਿਟੀ ਹੈ ਜੀ। ਜੇ ਅਸੀਂ ਬਾਈ ਚਾਂਸ ਇੱਥੇ ਮੰਤਰੀ ਸਾਹਿਬ ਨਾਲ ਕੋਈ ਗੱਲ ਕਰਦੇ ਆ ਤੇ ਜਿਹੜੇ ਹੋਰ ਪ੍ਰਸ਼ਾਸਨ ਹੁੰਦੇ ਆ, ਨਹੀਂ ਨਹੀਂ, ਮੰਤਰੀ ਸਾਹਿਬ ਕੋਲ ਟਾਈਮ ਹੀ ਨਹੀਂ ਹੈਗਾ। ਵੇਖੋ, ਸਾਡੇ ਬਜ਼ੁਰਗਾਂ ਨੇ ਕੈਦਾਂ ਕੱਟੀਆਂ, ਚੌਲਾਂ ਤੇ ਗੁਜ਼ਾਰਾ ਕੀਤਾ, ਕਈ ਉੱਥੇ ਹੀ ਵਿਚਾਰੇ ਸ਼ਹੀਦ ਹੋ ਗਏ।
ਫਰੀਡਮ ਫਾਈਟਰ ਦੇ ਸ਼ਹੀਦਾਂ ਦੀ ਕੁਰਬਾਨੀ ਨਾਲੋਂ ਮੰਤਰੀਆਂ ਦਾ ਟਾਈਮ ਕੀਮਤੀ ਹੋ ਗਿਆ ਜਾਂ ਤੁਹਾਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ?
ਹਾਂਜੀ ਹਾਂਜੀ ਮੰਤਰੀਆਂ ਦਾ ਟਾਈਮ ਕੀਮਤੀ ਹੋ ਗਿਆ, ਸਰਪੰਚਾਂ ਦਾ ਟਾਈਮ ਹੋ ਗਿਆ, ਜਿਹੜੇ ਚੇਅਰਮੈਨ ਆ ਉਹਨਾਂ ਦਾ ਟਾਈਮ ਹੋ ਗਿਆ।
ਤੁਹਾਨੂੰ ਅੱਜ ਫਿਰ ਜਿਹੜੇ ਇਨਾਮ ਨੇ ਅੱਗੇ ਰੱਖਤੇ ਹੋ ਜੀ?
ਉਸ ਤਰ੍ਹਾਂ ਹੀ ਬਸ ਖਾਨਾ ਪੂਰਤੀ ਹੁੰਦੀ ਹੈ ਜਿਵੇਂ।
ਮੂਹਰੇ ਰੱਖਤੇ?
ਹਾਂ, ਮੂਹਰੇ ਰੱਖਤੇ ਆ।
ਇਹ ਤਸਵੀਰ ਤੁਸੀਂ ਆਪ ਨਜ਼ਰ ਮਾਰ ਲਓ, ਸਾਰੇ ਜਿਹੜੇ ਫਰੀਡਮ ਫਾਈਟਰਾਂ ਦੇ ਪਰਿਵਾਰ ਨੇ ਸਭ ਦੇ ਨਾਲ ਹੀ ਇਸ ਵਾਰ ਇਸ ਤਰ੍ਹਾਂ ਕੀਤਾ।
ਇਹਨਾਂ ਦੇ ਭਾਅ ਦਾ ਛੋਟਾ ਜਿਹਾ ਕੰਮ, ਸਾਡੇ ਭਾਅ ਦਾ ਬਹੁਤ ਵੱਡਾ। ਇਹਨਾਂ ਨੇ ਸਰਕਾਰ ਨੇ ਐਲਾਨ ਕੀਤਾ ਫਰੀਡਮ ਫਾਈਟਰ ਨਾਂ ਤੇ ਜਿਹੜੇ ਸਰਕੂਲ ਵਾਲਾ, ਉਹ ਇਹਨਾਂ ਦੇ ਨਾਂ ਤੇ ਹੋਣਾ ਚਾਹੀਦਾ। ਮੇਰੀ ਫਾਈਲ ਜਿਹੜੀ ਆ, ਇੱਕ ਸਾਲ ਹੋ ਗਿਆ, ਉਹ ਫਿਰੋਜ਼ਪੁਰ ਤੋਂ ਅੱਗੇ ਨਹੀਂ ਗਈ।
ਅੱਛਾ।
ਕਿਹੜੇ ਪਿੰਡ ਤੋਂ?
ਇੱਕ ਪਿੰਡ ਪੱਧਰੀ ਮਖੂ ਬਲਾਕ ਆ।
ਕਿੰਨੇ ਕਿੰਨੇ ਟਾਈਮ ਤੋਂ ਨਹੀਂ ਗਈ?
ਯਾਨੀ ਮੈਂ ਪਿਛਲੇ ਸਾਲ ਅਪਲਾਈ ਕੀਤੀ ਸੀਗੀ, ਹੁਣ 25 ਵੇਖੋ ਆ ਗਿਆ ਵਾ, 24 ਸਾਰਾ ਲੰਘ ਗਿਆ। ਇੱਕ ਸਰਕਾਰ ਦੇ ਭਾਅ ਦਾ ਛੋਟਾ ਜਿਹਾ ਕੰਮ, ਮੇਰੇ ਭਾਅ ਦਾ ਤਾਂ ਪਹਾੜ ਬਣ ਗਿਆ।
ਸਾਡਾ ਸਵਾਲ ਇੱਥੇ ਵੀ ਉਹ ਸੀਗਾ ਵੀ ਫਰੀਡਮ ਫਾਈਟਰਾਂ ਨੂੰ ਜਿਹੜੀਆਂ ਟਰੋਫੀਆਂ ਨੇ, ਸਨਮਾਨ ਨੇ, ਉਹ ਪਹਿਲਾਂ ਦੇਤੇ ਆ, ਮੰਤਰੀ ਸਾਹਿਬ ਅਜੇ ਆਏ ਨਹੀਂਗੇ। ਕੀ ਲੱਗਦਾ ਕਿ ਇਹ ਮਤਲਬ ਇੱਕ ਫਾਰਮੈਲਿਟੀ ਆ?
ਸਾਡੇ ਭਾਅ ਦਾ ਤਾਂ ਫਾਰਮੈਲਿਟੀ ਹੈ ਜੀ। ਇਹ ਜਦੋਂ ਸਰਕਾਰ ਬਣੀ ਸੀ, ਇਹ ਆਂਦੇ ਸੀ ਫਰੀਡਮ ਫਾਈਟਰ ਹੋਵੇ, ਭਾਵੇਂ ਕੋਈ ਸ਼ਹੀਦ ਹੋਵੇ, ਕੋਈ ਹੋਵੇ, ਅਸੀਂ ਵੱਧ ਤੋਂ ਵੱਧ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਜਿਹੜੀ ਸਾਡੀ ਸੁਣਵਾਈ ਆ, ਅਸੀਂ ਤਾਂ ਮੈਂਬਰਾਂ ਨਾਲੋਂ ਵੀ ਸਾਡੀ ਇਹ ਦੁਰਦਸ਼ਾ ਜ਼ਿਆਦਾ ਹੋਣ ਡਈ ਆ।
ਸਰਕਾਰੀ ਦਫ਼ਤਰਾਂ 'ਚ ਤੁਹਾਨੂੰ ਕਿੰਨਾ ਕੁ ਸਨਮਾਨ ਮਿਲਦਾ?
ਹੁਣ ਜੀ ਵੇਖੋ, ਬਿਜਲੀ ਦੇ ਬਿੱਲ ਆ ਜਿਹੜੇ, ਸਰਕਾਰ ਆਂਦੀ ਆ ਮਾਫ ਕਰਨੇ ਆ। ਜੇ ਅਸੀਂ ਬਿਜਲੀ ਦਫ਼ਤਰ ਜਾਂਦੇ ਆ, ਉਹ ਆਖੇ ਸਾਡੇ ਕੋਲ ਲਿਸਟ ਹੀ ਕੋਈ ਨਹੀਂ ਹੈਗੀ। ਅਸੀਂ ਧੱਕੇ ਖਾ ਖਾ ਕੇ ਹਾਰ ਕੇ ਅੱਕ ਕੇ ਘਰੇ ਹੀ ਬੈਠੇ ਆ।
ਹਜੇ ਮੰਤਰੀ ਸਾਹਿਬ ਨਹੀਂ ਆਏਗੇ, 5-10 ਮਿੰਟ ਪਏ ਆ 10 ਵਜਣ ਚ। ਤੇ ਕੀ ਲੱਗਦਾ ਹੈਗਾ ਵੀ ਜਿਹੜੇ ਸਨਮਾਨ ਪਹਿਲਾਂ ਸਾਰੇ ਫਰੀਡਮ ਫਾਈਟਰਾਂ ਦੇ ਅੱਗੇ ਰੱਖਤੇ ਆ, ਮੰਤਰੀ ਸਾਹਿਬ ਆ ਕੇ ਫੋਟੋ ਕਰਾਉਣਗੇ, ਕੱਲੀ ਫੋਟੋ ਕਰਾਉਣੀ ਆਉਣਗੇ?
ਮੇਰੇ ਹਿਸਾਬ ਦਾ ਤਾਂ ਇਹੋ ਹੀ ਗੱਲ ਆ। ਹੁਣ ਜੇ ਅਸੀਂ ਬਾਈ ਚਾਂਸ ਇੱਥੇ ਮੰਤਰੀ ਸਾਹਿਬ ਨਾਲ ਕੋਈ ਗੱਲ ਕਰਦੇ ਆ ਤੇ ਜਿਹੜੇ ਹੋਰ ਪ੍ਰਸ਼ਾਸਨ ਹੁੰਦੇ ਆ, ਨਹੀਂ ਨਹੀਂ, ਮੰਤਰੀ ਸਾਹਿਬ ਕੋਲ ਟਾਈਮ ਹੀ ਨਹੀਂ ਹੈਗਾ। ਵੇਖੋ, ਸਾਡੇ ਬਜ਼ੁਰਗਾਂ ਨੇ ਕੈਦਾਂ ਕੱਟੀਆਂ, ਚੌਲਾਂ ਤੇ ਗੁਜ਼ਾਰਾ ਕੀਤਾ, ਕਈ ਉੱਥੇ ਹੀ ਵਿਚਾਰੇ ਸ਼ਹੀਦ ਹੋ ਗਏ ਭੁੱਖੇ 8-8 ਸਾਲ ਤੋਂ ਜ਼ਿਆਦਾ ਜ਼ਿਆਦਾ। ਸੁਭਾਸ਼ ਚੰਦਰ ਬੋਸ ਦੀ ਸਾਲ ਫੌਜ ਆ, ਉਹਨਾਂ ਨੇ ਕਿੰਨਾ ਨਾਂ ਸੀ। ਤੇ ਆਮ ਸਾਨੂੰ ਤਾਂ ਪਬਲਿਕ ਇਹੋ ਕਹਿੰਦੀ, ਤੁਹਾਨੂੰ ਕੀ ਆ? ਜਿਹੜੇ ਐਮਐਲਏ ਬਣ ਜਾਂਦੇ ਜਾਂ ਮੰਤਰੀ ਬਣ ਜਾਂਦੇ ਆ, ਉਹ ਜਦੋਂ ਤਾਂ ਨਵੇਂ ਨਵੇਂ ਬਣਦੇ ਆ, ਉਦੋਂ ਤਾਂ ਆਂਹਦੇ ਐਂ ਕਰ ਦਾਂਗੇ ਜਾਂ ਕਰ ਦਾਂਗੇ, ਪਰ ਇੱਕ ਕੋਈ ਵੀ ਨਿਸ਼ਾਨ ਨਹੀਂ ਹੈਗਾ ਫਰੀਡਮ ਫਾਈਟਰ ਦੇ ਨਾਂ ਤੇ ਪਿੰਡਾਂ ਦੇ ਵਿੱਚ ਜਾਂ ਕੋਈ ਸ਼ਹਿਰਾਂ ਦੇ ਵਿੱਚ।
ਫਰੀਡਮ ਫਾਈਟਰ ਤੇ ਸ਼ਹੀਦਾਂ, ਫਰੀਡਮ ਫਾਈਟਰ।
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ, ਪਿੰਡ ਪੱਧਰੀ, ਬਲਾਕ ਮਖੂ ਹੈ ਜੀ।
ਫਰੀਡਮ ਫਾਈਟਰ ਤੇ ਸ਼ਹੀਦਾਂ
ਮੈਂ ਯੂਥ ਕਲੱਬ ਦਾ ਪ੍ਰਧਾਨ ਵੀ ਰਿਹਾ ਜੀ।
ਫਰੀਡਮ ਫਾਈਟਰ ਤੇ ਸ਼ਹੀਦਾਂ ਦੀ ਕੁਰਬਾਨੀ ਨਾਲੋਂ ਮੰਤਰੀਆਂ ਦਾ ਟਾਈਮ ਕੀਮਤੀ ਹੋ ਗਿਆ ਜਾਂ ਤੁਹਾਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ?
ਹਾਂਜੀ ਹਾਂਜੀ ਮੰਤਰੀਆਂ ਦਾ ਟਾਈਮ ਕੀਮਤੀ ਹੋ ਗਿਆ, ਸਰਪੰਚਾਂ ਦਾ ਟਾਈਮ ਹੋ ਗਿਆ, ਜਿਹੜੇ ਚੇਅਰਮੈਨ ਆ ਉਹਨਾਂ ਦਾ ਟਾਈਮ ਹੋ ਗਿਆ, ਉਹ ਉਹਨਾਂ ਦਾ ਵੱਧ ਤੋਂ
ਹਾਂਜੀ, ਤੁਸੀਂ ਦੱਸੋ ਜੀ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦਾ ਜੀ, ਸਕੂਲਾਂ ਦੇ ਨਾਂ ਫਰੀਡਮ ਫਾਈਟਰਾਂ ਦੇ ਨਾਂ ਤੇ ਰੱਖਣਾ ਤੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਪਰ ਉਹ ਕਾਗਜ਼ੀ ਪੱਤਰੀ ਹੈ, ਅੱਗੇ ਅਮਲ ਦੇ ਵਿੱਚ ਕੋਈ ਨਹੀਂ ਲਿਆਂਦਾ। ਨਾ ਜੇ ਅਸੀਂ ਪੰਚਾਇਤ ਤੋਂ ਮਤਾ ਪਵਾ ਕੇ ਦਿੰਦੇ, ਉਹ ਵੀ ਰੱਦੀ ਦੀ ਟੋਕਰੀ 'ਚ ਜਾਂਦਾ।
ਤੁਹਾਨੂੰ ਸਨਮਾਨ ਦੇਤਾ ਹੈ?
ਹਾਂਜੀ ਹਾਂ।
ਕਿੱਥੇ ਹੈਗਾ, ਕਿੱਥੇ ਹੈਗਾ?
ਉਹ ਸੀਟ ਤੇ ਪਿਆ, ਪਰ ਉਹਦਾ ਅਸੀਂ ਉਹਦਾ ਵਾਦਾ ਨਹੀਂ ਮੰਨਦੇ।
ਨਹੀਂ, ਸਨਮਾਨ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ ਜਾਂ ਤੁਹਾਨੂੰ?
ਸਾਨੂੰ ਤਾਂ ਉਹ ਮੂਹਰੇ ਰੱਖਤੇ ਆ ਜੀ।
ਬੈਠਿਆਂ ਦੇ ਅੱਗੇ ਰੱਖਤੇ?
ਮੂਹਰੇ ਰੱਖਤੇ ਆ, ਜਿਹੜਾ ਅਪਮਾਨ ਆ, ਮਾਨ ਨਹੀਂ।
ਅੱਛਾ, ਤੇ ਕੀ ਲੱਗਦਾ ਹੈ ਮੰਤਰੀ ਸਾਹਿਬ ਵੱਲੋਂ ਤੁਹਾਨੂੰ ਸਨਮਾਨ ਦੇਣਾ ਚਾਹੀਦਾ ਸੀ?
ਦੇਣਾ ਚਾਹੀਦਾ, ਸਾਡਾ ਮਾਨ ਸਨਮਾਨ ਜਿੰਨਾ ਚਾਹੀਦਾ ਉਹਨਾਂ ਨਹੀਂਗਾ।
ਤੇ ਹੁਣ ਤੁਸੀਂ ਪਹਿਲਾਂ ਸਨਮਾਨ ਤੁਹਾਨੂੰ ਦੇ ਤੇ, ਜਦੋਂ ਮੰਤਰੀ ਸਾਹਿਬ ਆਉਣਗੇ ਤੁਹਾਡੀ ਇਕੱਲੀ ਫੋਟੋ ਹੋਊਗੀ?
ਫੋਟੋ ਹੀ ਹੋਊਗੀ, ਉਹ ਵੀ ਜਿਹੜੀ ਅਸੀਂ ਐਡੀ ਨਹੀਂ ਮੰਨਦੇ। ਜਿਸ ਤਰ੍ਹਾਂ ਫਰੀਦਕੋਟ ਪਿਛਲੀ ਵਾਰ ਕੀਤਾ ਗਿਆ ਸੀ, ਮਠਿਆਈ ਦੇ ਡੱਬੇ ਉਹਨਾਂ ਨੇ ਪ੍ਰਸ਼ਾਸਨ ਦੇ ਪੈਰਾਂ 'ਚ ਮਾਰੇ, ਜੇ ਹੋ ਸਕਦਾ ਅਸੀਂ ਵੀ ਆਉਣ ਵਾਲੇ ਸਮਾਜ 'ਚ ਹੀ ਕਰੀਏ।
ਅੱਛਾ, ਕੀ ਕਹਿਣਾ ਚਾਹੁੰਦੇ ਜੀ ਬਾਪੂ ਜੀ? ਤੁਹਾਡਾ ਨਾਮ ਕੀ, ਨਾਮ ਕੀ?
ਮੇਰਾ ਨਾਮ ਪ੍ਰਕਾਸ਼ ਸਿੰਘ ਮਾਛੀਪੁਰ ਹੈ।
ਵੇਖੋ ਜੀ, ਆਪਣੇ ਫਰੀਡਮ ਫਾਈਟਰ ਦੀ ਕੋਈ ਕਦਰ ਨਹੀਂ, ਕੋਈ ਗੱਲਬਾਤ ਨਹੀਂ। ਟੂਲ ਪਲਾਜ਼ਾ ਸਾਨੂੰ ਫ੍ਰੀ ਕੀਤੇ ਆ, ਧਰਮਕੋਟ ਜਾ ਕੇ ਉਹ ਜਦੋਂ ਅਸੀਂ ਕਹੀਦਾ ਆਇਡੈਂਟੀ ਕਾਰਡ ਦਿਖਾਈਦਾ, ਉਹ ਕਹਿੰਦਾ ਪਾਸੇ ਹੋ, ਆਪਣੇ ਇਸ ਤਰ੍ਹਾਂ ਬੋਲਦੇ ਆ।
ਅੱਛਾ।
ਇਸ ਤਰ੍ਹਾਂ ਬੋਲਦੇ ਆ, ਪਾਸੇ ਹੋ ਜੋ ਆਪਣੇ ਦਾ ਤੂੰ ਜੇ ਜੇਲਾਂ ਕੱਟੀਆਂ ਹੋਣਗੀਆਂ, ਤੁਸੀਂ ਕੱਟੀਆਂ ਹੋਣਗੀਆਂ, ਸਾਨੂੰ ਨਹੀਂ, ਸਾਨੂੰ ਤਾਂ ਪੈਸੇ ਨਾਲ ਮਤਲਬ ਹੈ।
ਅੱਛਾ, ਤੁਹਾਨੂੰ ਹੁਣ ਸਨਮਾਨ ਨੇ ਜਿਹੜੇ ਪਹਿਲਾਂ ਤੁਹਾਡੇ ਮੂਹਰੇ ਧਰਤੇ ਆ?
ਸਾਡੇ ਮੂਹਰੇ ਪਹਿਲਾਂ ਰਾਤੇ ਜੀ, ਜਦੋਂ ਆਪਣੇ ਭਗਤ ਸਿੰਘ ਸਟੇਡੀਅਮ ਦੇ ਵਿੱਚ ਹੁੰਦਾ ਹੁੰਦਾ ਸੀਗਾ, ਉਦੋਂ ਮੰਤਰੀ ਜੀ ਆਪ ਦੇ ਗਲ ਵਿੱਚ ਲੋਈ ਪਾਉਂਦੇ ਹੁੰਦੇ ਸੀਗੇ। ਹੁਣ ਤਾਂ ਇਸ ਤਰ੍ਹਾਂ ਜਿਵੇਂ ਅੱਗੇ ਰੋਟੀ ਛੱਡਣੀ ਹੁੰਦੀ ਹੈ, ਉਹ ਗੱਲ ਹੈ।
ਨਹੀਂ, ਫਿਰ ਤੁਸੀਂ ਤੁਸੀਂ ਸਨਮਾਨ ਲੈਣ ਆਉਂਦੇ ਹੋ ਜਾਂ ਰੀਅਲ ਦਾ ਸਨਮਾਨ ਲੈਣ ਆਉਂਦੇ ਹੋ?
ਦਰਸ਼ਨ ਨਾਲ ਬਜਾਏ। ਨਾ ਨਹੀਂ, ਅਸੀਂ ਸਨਮਾਨ ਨਾਲ ਇਹਦਾ ਮਾਂ ਪਿਓ ਦਾ।
ਸਨਮਾਨ ਦੋ ਤਰ੍ਹਾਂ ਦਾ ਹੁੰਦਾ, ਇੱਕ ਇੱਜ਼ਤ ਕੀਤੀ ਜਾਵੇ ਇੱਥੇ, ਇੱਕ ਸਨਮਾਨ ਹੁੰਦਾ ਤੁਹਾਨੂੰ ਨਾਲ ਫੜਾਤਾ।
ਸਾਨੂੰ ਫੜਾ, ਉਹ ਸਾਨੂੰ ਫੜਾਤਾ ਕੀ ਹੈ ਜੀ? ਅਸੀਂ ਤਾਂ ਜਾ ਕੇ ਕਾਰ ਦੇ ਵਿੱਚ ਰੱਖ ਦਿੰਦੇ ਹਾਂ। ਉਹ ਕੀ ਹੈ ਜੀ?
ਅਸੀਂ 150 ਦੇ ਲੱਡੂਆਂ ਦੇ ਡੱਬੇ ਦੇ ਭੁੱਖੇ।
150 ਦੇ ਲੱਡੂਆਂ ਦੇ ਭੁੱਖੇ ਨਹੀਂ।
ਥੋੜਾ ਧੱਕੇ ਨਾਲ
ਲੱਡੂਆਂ ਦੇ ਭੁੱਖੇ ਨਹੀਂ, ਲੱਡੂ ਸਾਡੇ ਘਰੇ ਬਥੇਰੇ ਬਹੁਤਾ। ਉਹ ਮੰਤਰੀ ਸਾਹਿਬ ਆਉਣ, ਆਪਣੇ ਸਾਨੂੰ ਸਨਮਾਨਿਤ ਕਰਨ, ਸਾਡੇ ਹਾਲ ਚਾਲ ਪੁੱਛਣ ਵੀ ਆਪਣੇ ਦਾ ਤੁਹਾਨੂੰ ਕੀ ਤਕਲੀਫ ਹੈ। ਇਹ ਕੀ ਹੋਇਆ? ਅਗਲੇ ਪਾਸੇ ਕੁਰਸੀ ਦੇ ਉੱਤੇ ਰੱਖਤੇ ਲੱਡੂ, ਰੱਖਤੇ ਫਲਾਣਾ ਰੱਖਤਾ, ਇਹ ਕੀ ਹੈ?
ਕੁੱਲ ਮਿਲਾ ਕੇ ਖਾਨਾ ਪੂਰਤੀ ਹੋ ਰਹੀ ਹੈ।
ਖਾਨਾ ਪੂਰਤੀ ਹੋ ਰਹੀ ਹੈ ਜੀ।
ਕੀ ਕਹਿਣਾ ਚਾਹੁੰਦੇ?
ਮੇਰੇ ਪਿਤਾ ਦਾ ਪੱਥਰ ਦੇ ਨਾਂ ਹੀ ਨਹੀਂ ਲਿਖਿਆ, ਦੂਜੇ ਤਿੰਨ ਲਿਖੇ। ਮੇਰੇ ਪਿਤਾ ਸੀਗਾ ਮਾਛੀ ਬਗਰੇ, ਉਹਨੇ ਮੇਰੇ ਪਿਤਾ ਦਾ ਪੱਥਰ ਤੇ ਨਾਂ ਹੀ ਨਹੀਂ ਲਿਖਿਆ ਇਹਨਾਂ ਨੇ।
ਕਿੱਥੇ, ਕਿੱਥੇ?
ਕੀ?
ਉਹਦੀ ਫੋਟੋ।
ਕੀ ਨਾਂ ਕੀ ਸੀ ਉਹਨਾਂ ਦਾ?
ਸੰਸਾਰਾ ਸਿੰਘ। ਜੇਲ੍ਹਾਂ ਕੱਟੀਆਂ ਉਹਨਾਂ ਨੇ, ਉਹਨਾਂ 8 ਸਾਲ ਤਾਂ ਪਤਾ ਹੀ ਨਹੀਂ ਲੱਗਾ ਵੀ ਕਿੱਥੇ ਕਿੱਥੇ ਨਹੀਂ ਸੀ ਉਹ ਬਾਹਰ।
ਹਾਂਜੀ, ਕੀ ਕਹਿਣਾ?
ਮੇਰਾ ਨਾਮ ਅਰੁਣ ਗੋਇਲ ਹੈ। ਮੇਰੇ ਪਿਤਾ ਦਾ ਨਾਮ ਮੁੰਸ਼ੀ ਰਾਮ ਗੋਇਲ ਸੀ। ਮੇਰੇ ਪਿਤਾ ਜੀ ਨੇ ਲਗਭਗ 10 ਸਾਲ ਦੀ ਜੇਲ੍ਹ ਕੱਟੀ ਹੈ ਆਰਮ ਐਕਟ ਦੇ ਅੰਡਰ ਤੇ ਕੁਇਟ ਇੰਡੀਆ ਮੂਵਮੈਂਟ ਤੇ ਭਾਰਤ ਨੌਜਵਾਨ ਸਭਾ ਦੇ ਮੈਂਬਰ ਸੀ ਮੇਰੇ ਡੈਡੀ। ਮਤਲਬ ਕਿ ਹੁਣ ਸਾਨੂੰ ਇਹ ਠੀਕ ਹੈ ਵੀ ਸਾਡੇ ਬੱਚੇ ਸੈੱਟ ਹੈ, ਪਰ ਇਹ ਹੈ ਵੀ ਸਾਨੂੰ ਕੋਈ ਜ਼ਿਆਦਾ ਸਨਮਾਨ, ਇੱਜ਼ਤ ਨਹੀਂ ਮਿਲਦੀ ਜਿਵੇਂ ਮੈਂ ਸਾਨੂੰ ਮਿਲਣੀ ਚਾਹੀਦੀ ਹੈ। ਕੋਈ 10 ਸਾਲ ਜੇਲ੍ਹ ਕੱਟੀ, ਕੋਈ ਛੋਟੀ ਨਹੀਂ ਜੇਲ੍ਹ ਕੱਟੀ। ਭਗਤ ਸਿੰਘ ਦੇ ਨਾਲ ਮੇਰੇ ਡੈਡੀ ਰਹੇ। ਭਗਤ ਸਿੰਘ ਮਾਂ ਸਾਡੇ ਵੀ ਇੱਕ ਘਰ 'ਚ ਇੱਕ ਦਿਨ ਰਹੀ ਹੈ। ਮਤਲਬ ਕਿ ਮੇਰੇ ਡੈਡੀ ਦੇ ਲਿੰਕ ਸੀਗੇ। ਹੁਣ ਮੇਰੇ ਫਾਦਰ ਨੂੰ ਐਕਸਪਾਇਰ ਹੋਏ 52 ਸਾਲ ਹੋ ਗਏ ਆ, 76।
ਤੁਹਾਨੂੰ ਅੱਜ ਫਿਰ ਜਿਹੜੇ ਇਨਾਮ ਨੇ ਅੱਗੇ ਰੱਖਤੇ ਹੋ ਜੀ?
ਉਸ ਤਰ੍ਹਾਂ ਹੀ ਬਸ ਖਾਨਾ ਪੂਰਤੀ ਹੁੰਦੀ ਹੈ ਜਿਵੇਂ।
ਮੂਹਰੇ ਰੱਖਤੇ?
ਹਾਂ, ਮੂਹਰੇ ਰੱਖਤੇ ਆ।
ਮੰਤਰੀ ਜਾਂ ਐਮਐਲਏ ਨੂੰ?
ਰਿਸਪੈਕਟ ਨਹੀਂ ਹੈ। ਜਿੱਦਾਂ ਦੇਖੋ, ਇਹ ਜਿਹੜਾ ਰਾਜ ਹੋ ਰਿਹਾ ਹੈ, ਇਹ ਫਰੀਡਮ ਫਾਈਟਰਾਂ ਕਰਕੇ ਹੋ ਰਿਹਾ। ਜੇ ਉਸ ਤਾਂ ਬੰਦੇ ਨਾ ਜੁੜਦੇ, ਜੇ ਭਗਤ ਸਿੰਘ ਵਰਗੇ ਬੰਦੇ ਨਾ ਜੁੜਦੇ ਤੇ ਇਹ ਆਜ਼ਾਦੀ ਨਹੀਂ ਮਿਲ ਸਕਦੀ ਸੀਗੀ।
ਤਾਂ ਤੁਹਾਨੂੰ ਮੈਂ ਇੱਕ ਤਸਵੀਰ ਦਿਖਾ ਦਿੰਨਾ। ਇਹ ਮੋਮੈਂਟੋ ਨੇ ਜਿਹੜੇ, ਇੱਕ ਮਿੰਟ ਛੱਡ ਦਿਓ ਜੀ, ਇਹ ਮੋਮੈਂਟੋ ਨੇ ਜਿਹੜੇ, ਔਰ ਇਹ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਇਸ ਤਰੀਕੇ ਨਾਲ ਇੱਕ ਕਾਰਡ ਆ ਵਿੱਚ, ਔਰ ਇਹ ਕਾਰਡ ਆ। ਹਰਭਜਨ ਸਿੰਘ ਅੱਜ ਇੱਥੇ ਮੰਤਰੀ ਪਹੁੰਚ ਰਹੇ ਨੇ ਔਰ ਇਹ ਜਿਹੜੇ ਇਨਾਮ ਨੇ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਮੂਹਰੇ ਧਰ ਦਿੱਤੇ ਗਏ ਨੇ। ਪਹਿਲਾਂ ਹੀ ਇਹ ਫਰੀਡਮ ਫਾਈਟਰਾਂ ਦੇ ਪਰਿਵਾਰ ਨੇ ਮੂਹਰੇ ਧਰ ਦਿੱਤੇ ਗਏ ਨੇ। ਇਹਦਾ ਮਤਲਬ ਇਹ ਥੋੜੀ ਵੀ ਜਿਹੜੀ ਇਹ ਰਿਸਪੈਕਟ ਆ ਜਾਂ ਜਿਹੜਾ ਸਨਮਾਨ ਆ, ਕੀ ਆ ਇੱਕ ਮੋਮੈਂਟੋ ਸਨਮਾਨ ਲੈਣ ਆਏ ਨੇ ਜਾਂ ਇਹਨਾਂ ਨੂੰ ਰੀਅਲ ਸਨਮਾਨ ਚਾਹੀਦਾ ਸੀਗਾ। ਇਹ ਤਸਵੀਰ ਤੁਸੀਂ ਆਪ ਨਜ਼ਰ ਮਾਰ ਲਓ, ਸਾਰੇ ਜਿਹੜੇ ਫਰੀਡਮ ਫਾਈਟਰਾਂ ਦੇ ਪਰਿਵਾਰ ਨੇ ਸਭ ਦੇ ਨਾਲ ਹੀ ਇਸ ਵਾਰ ਇਸ ਤਰ੍ਹਾਂ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਜਿਹੜਾ ਸਾਡਾ ਇੱਜ਼ਤ ਮਾਣ ਸਨਮਾਨ ਨਹੀਂ ਕੀਤਾ ਜਾਂਦਾ ਗਾ, ਕਿਤੇ ਨਾ ਕਿਤੇ ਖਾਨਾ ਪੂਰਤੀ ਕੀਤੀ ਜਾਂਦੀ ਆ। ਇਹ ਗੱਲ ਇੱਥੇ ਫਰੀਡਮ ਫਾਈਟਰਾਂ ਦੇ ਪਰਿਵਾਰ ਕਹਿੰਦੇ ਨਜ਼ਰ ਆ ਰਹੇ ਨੇ।